ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਆ ਜੀ ਸਿੱਤਾਂ, ਹੋਰ ਸੁਣਾਓ। ਤਾਂ ਅੱਜ ਮੈਂ ਕਾਫੀ ਭਰਾਵਾਂ ਦਾ ਫੋਨ ਆਉਂਦਾ ਸੀਗਾ, ਤਾਂ ਵੀ ਬਾਈ ਜੀ ਜਦੋਂ ਵੀ ਡਾਇਟ ਵਾਲਾ ਕੰਮ ਹੈ, ਵੀ ਜਿਹੜਾ ਡਾਇਟ ਪਲਾਨ ਗੱਭਣ ਮੱਝਾਂ ਵਾਸਤੇ, ਵੀ ਜਦੋਂ ਸੂਣ ਵਾਲੀਆਂ ਹਨਾ, ਤਾਂ ਉਸੇ ਵਾਸਤੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਤਾਂ ਮੱਝ ਐ ਮੰਨ ਲਓ ਵੀ ਤੁਸੀਂ ਡਰਾਈ ਕਰਨੀ ਆ, ਉਹਨੂੰ ਤਾਂ ਇੱਕ ਵਾਰੀ ਤੁਸੀਂ ਪਹਿਲਾਂ ਤਾਂ ਆਪਾਂ ਦਾਣਾ ਦੂਣਾ ਬੰਦ ਹੀ ਕਰ ਦਿੰਦੇ ਹਾਂ ਹਨਾ, ਸਾਰਾ ਕੁਛ ਹਨਾ, ਦਾਣਾ ਦੂਣਾ ਬੰਦ ਕਰਕੇ ਦਸ ਬਾਰਾਂ ਦਿਨਾਂ 'ਚ ਦੁੱਧ ਸੁਕਾਉਂਦੇ ਆ, ਪਰ ਨਾਲ ਉਹਨੂੰ ਡਰਾਈ ਫੀਡ ਤੁਸੀਂ ਪਾ ਸਕਦੇ ਆ ਵੀ ਕਿਸੇ ਵੀ ਕੰਪਨੀ ਦੀ ਲੈ ਕੇ, ਤਾਂ ਵੀ ਜਿਹੜੀ ਤੁਹਾਨੂੰ ਕੰਪਨੀ ਚੰਗੀ ਲੱਗਦੀ ਹੈ ਜਿਹਦੀ ਵਰਤਦੇ ਆ ਤੁਸੀਂ ਕੋਈ ਵੀ ਲੈ ਕੇ ਪਾ ਸਕਦੇ ਆ ਹਨਾ। ਤਾਂ ਭਾਵੇਂ ਦੀ ਤੁਹਾਡੀ ਘਰ ਦੀ ਡਰਾਈ ਫੀਡ ਹੋਵੇ ਤਾਂ ਪਰ ਡਰਾਈ ਫੀਡ ਹੀ ਹੋਵੇ ਉਹ, ਉਹਨਾਂ ਟਾਈਮ ਉਹਨੂੰ ਡਰਾਈ ਫੀਡ ਪਾਈ ਚਲੋ। ਜਿੱਦੋਂ ਰਹਿ ਗਿਆ ਡੇਢ ਕੁ ਮਹੀਨਾ, ਠੀਕ ਹੈ ਜੀ, ਜਿਹੜੀ ਮੱਝ ਹੈ ਜਦੋਂ ਡੇਢ ਮਹੀਨਾ ਰਹਿ ਗਿਆ ਉਹਨੂੰ ਯਕੀਨਨ ਦੇਖੋ ਡਰਾਈ ਫੀਡ ਦੇ ਨਾਲ ਕੇਰਾਂ ਦਾ ਤੁਸੀਂ ਡਰਾਈ ਫੀਡ ਪਾ ਕੇ ਦੁੱਧ ਸੁਕਾਉਣਾ, ਜਾਣੀ ਕਿ ਜਿਹੜੀ ਮੱਝ ਵੱਡੀ ਹੈ ਜਦੋਂ ਦੁੱਧ ਸੁੱਕ ਗਿਆ ਉਹਦੇ 'ਚ ਢਾਈ ਮਹੀਨੇ ਰਹਿ ਜਾਂਦੇ ਆ, ਉਹਨੂੰ ਖੁਰਾਕ ਪਾਉਣਾ ਸਟਾਰਟ ਕਰੋ। ਖੁਰਾਕ ਪਾਉਣੀ ਸਟਾਰਟ ਕਰੋ ਕਿਉਂਕਿ ਸੂਣ ਵਾਲੇ ਪਸ਼ੂ ਦੀ ਇਹੀ ਤਿਆਰੀ ਹੁੰਦੀ ਹੈ। ਮੁੜ ਕੇ ਆਪਾਂ ਉਹਨਾਂ ਨੂੰ ਫੀਡ ਨਹੀਂ ਪਾਉਂਦੇ, ਜਦੋਂ ਫੀਡ ਨਹੀਂ ਪਾਉਂਦੇ ਤਾਂ ਫਿਰ ਉਹ ਪ੍ਰੋਬਲਮ ਆਉਂਦੀ ਹੈ। ਅਤੇ ਜਿਹੜੀ ਉਹ ਫੀਡ ਹੈ ਘੱਟੋ ਘੱਟ ਉਹਨੂੰ ਚਾਰ ਕਿੱਲੋ ਪੰਜ ਕਿੱਲੋ ਜ਼ਰੂਰੀ ਹੁੰਦੀ ਹੈ ਫੀਡ, ਠੀਕ ਹੈ। ਅਤੇ ਐਂ ਜਿਵੇਂ ਦੋ ਢਾਈ ਮਹੀਨੇ ਪਹਿਲਾਂ ਹੀ ਸਟਾਰਟ ਹੁੰਦੀ ਹੈ। ਅਤੇ ਉਦੋਂ ਬਾਅਦ ਗੱਲ ਹੋ ਗਈ ਜਿਵੇਂ ਝੋਟੀਆਂ ਪਹਿਲਣ ਮੱਝਾਂ, ਜਿਹੜੀਆਂ ਤਾਂ ਮੱਝਾਂ ਹੁੰਦੀਆਂ ਉਹਨਾਂ ਨੂੰ ਪਹਿਲਾਂ ਖੁਰਾਕ ਖਾਂਦੀਆਂ ਹੁੰਦੀਆਂ ਡਰਾਈ ਤੋਂ ਬਾਅਦ, ਅਤੇ ਝੋਟੀਆਂ ਵੀ ਪਹਿਲਾਂ ਖਾਂਦੀਆਂ ਹੁੰਦੀਆਂ। ਝੋਟੀਆਂ ਨੂੰ ਦੋ ਕੁ ਮਹੀਨੇ ਪਹਿਲਾਂ, ਠੀਕ ਹੈ। ਜਿਹੜੀਆਂ ਮੱਝਾਂ ਗੀਆਂ ਉਹਨਾਂ ਨੂੰ ਤੁਸੀਂ ਡੇਢ ਕੁ ਮਹੀਨਾ ਪਹਿਲਾਂ ਸਰ੍ਹੋਂ ਦਾ ਤੇਲ ਸ਼ਾਮ ਨੂੰ, ਹੁਣ ਗਰਮੀ ਦਾ ਟਾਈਮ ਆ, ਗਰਮੀ ਦੇ ਟਾਈਮ 'ਤੇ ਕੀ ਕਰਨਾ, ਇੱਕ ਬੁੱਕ ਆਪਾਂ ਸਿੱਧੀ ਦੇਸੀ ਜੀ ਭਾਸ਼ਾ ਗਈ ਵੀ ਜੋਖਣ ਨੂੰ ਵੀ ਤੁਸੀਂ ਤਿੰਨ ਚਾਰ ਸੌ ਗ੍ਰਾਮ ਉਹਦੇ 'ਚ ਪੈ ਜਾਂਦਾ, ਅੱਧਾ ਕਿੱਲੋ ਮੰਨੋ, ਅੱਧਾ ਕਿੱਲੋ ਜਿਹੜਾ ਬੇਸਣ ਹੋ ਜਾਂਦਾ ਛੋਲਿਆਂ ਦਾ ਪਿਹਾਇਆ ਵਾ ਆਪਦਾ ਪਿਹਾ ਲਓ, ਚਾਹੇ ਚੰਗਾ ਜਿਹਦੀ ਤਸੱਲੀ ਆ ਉਹ ਬੇਸਣ ਤੁਸੀਂ ਲੈ ਸਕਦੇ ਆ, ਠੀਕ ਹੈ ਜੀ। ਉਹ ਲਿਜਾ ਕੇ ਅਤੇ ਨਾਲੇ ਇਹਦੀ ਤਿਆਰੀ ਦੱਸਦੇ ਜਾਇਓ ਵੀ ਇਹਦੀ ਤਿਆਰੀ ਕਿਵੇਂ ਆ, ਹਜੇ ਤੱਕ ਦਿਨ ਪਏ ਆ, ਇਹਦੇ 'ਚ ਹਫ਼ਤਾ ਲੈ ਜੂ ਹੋਰ। ਤਾਂ ਸਰੀਰ ਸਰੂਰ ਪੱਖੋਂ ਵੀ ਦੱਸੋ ਵੀ ਸੈੱਟ ਹੈ ਸਾਰੀ, ਅਤੇ ਹਜੇ ਬਾਕੀ ਦੇਖੋ ਹਜੇ ਕਿਰਾਂ ਜਮਾਂ ਟਾਇਟ ਆਰਡਰ ਕਰਕੇ ਇਹਨੇ ਸੂਣਾ। ਤਾਂ ਜਿਹੜੀ ਮਤਲਬ ਵੀ ਤੁਸੀਂ ਉਹ ਬੇਸਣ ਲੈ ਲੈਣਾ, ਬੇਸਣ ਦੇ ਵਿੱਚ ਨਾਲ ਹੀ ਤੁਸੀਂ ਅੱਧਾ ਪੌਣਾ ਕਿਲੋ ਚੋਕਰ ਲੈ ਲੈਣਾ, ਚੌਕਰ ਦੇ ਵਿੱਚ ਬੇਸਣ ਮਿਕਸ ਹੋ ਗਿਆ, ਨਾਲ ਉਹਦੇ ਵਿੱਚ ਤੁਸੀਂ ਡੇਢ ਤੋਂ ਦੋ ਸੌ ਗ੍ਰਾਮ ਤੇਲ ਸਰ੍ਹੋਂ ਦਾ ਪਾ ਕੇ ਉਹਨੂੰ ਮਿਕਸ ਕਰ ਲੈਣਾ, ਠੀਕ ਆ। ਉਹਨੂੰ ਮਲ ਜੇ ਦੇਣਾ, ਮਲਣ ਤੋਂ ਬਾਅਦ ਉਹਦੇ 'ਚ ਵੀਹ ਪੱਚੀ ਐਮ ਐਲ ਤੁਸੀਂ ਵਿਟਾਮਿਨ ਐਚ ਪਾ ਦਿਓ ਵਿੱਚ, ਠੀਕ ਹੈ ਜੀ। ਇਹ ਇੰਨਾ ਹੀ ਪਾਓ, ਵੱਧ ਨਾ। ਇਹ ਤੁਸੀਂ ਪਾ ਕੇ ਵੀਹ ਪੱਚੀ ਐਮ ਐਲ ਵਿਟਾਮਿਨ ਐਚ ਪਾ ਕੇ ਤੁਸੀਂ ਉਹਨੂੰ ਤੁਸੀਂ ਖਵਾਉਣਾ ਹੈ, ਠੀਕ ਹੈ। ਸ਼ਾਮ ਨੂੰ ਜਦੋਂ ਪਾਣੀ ਪਿਆ ਤਾਂ ਉਦੋਂ ਬਾਅਦ, ਜਦੋਂ ਪਾਣੀ ਪਿਆ ਤਾਂ ਉਦੋਂ ਬਾਅਦ ਇੱਕ ਚੀਜ਼ ਹੋਰ ਵੀ ਨੋਟ ਕਰਿਆ ਕਰੋ, ਜਦੋਂ ਪਾਣੀ ਪਿਆ ਕੇ, ਕਿਉਂਕਿ ਕੱਖ ਕੁੱਖ ਪਾਏ ਵੇ ਹੁੰਦੇ ਆ, ਕੱਖਾਂ ਤੋਂ ਬਾਅਦ ਆਪਾਂ ਜਿਹੜਾ ਸ਼ਾਮ ਵਾਲਾ ਪਾਣੀ ਪਿਆ ਦਿੰਦੇ ਹਾਂ, ਪਾਣੀ ਪਿਆ ਕੇ ਉਦੋਂ ਬਾਅਦ ਐਂ ਨਾ ਹੋਵੇ ਵੀ ਪਸ਼ੂ ਦੇ ਮੂਹਰੇ ਖੁਰਲੀ ਭਰੀ ਪਈ ਹੈ ਕੱਖਾਂ ਦੀ ਅਤੇ ਉੱਤੇ ਛੱਡ ਦੋ, ਉਹ ਵੀ ਕੋਈ ਵੇਸਟ ਨਹੀਂ। ਉਹ ਪਤਾ ਲੱਗ ਜਾਂਦਾ ਹੁੰਦਾ ਕੱਖ ਕੱਖਾਂ ਦਾ ਵੀ ਪਸ਼ੂ ਸਾਡਾ ਅੱਧੀ ਕੁ ਟੋਕਰੀ ਖਾਂਦਾ, ਹੁਣ ਸੂਣ ਵਾਲਾ ਇੱਕ ਟੋਕਰੀ ਖਾਂਦਾ, ਇੱਕ ਟੋਕਰਾ ਖਾਂਦਾ, ਜਿੰਨੇ ਉਹ ਕੱਖ ਖਾਂਦਾ ਉਨੇ ਕੱਖ ਉਹਨੂੰ ਪਾਏ ਵੇ ਹੋਣ। ਅਤੇ ਜਦੋਂ ਐਂਡ 'ਤੇ ਉਹਦੇ ਖਾਧੇ ਵੇ ਵੀ ਮਾੜਾ ਮੋਟਾ ਇੱਕ ਅੱਧਾ ਰੁੱਗ, ਅੱਧਾ ਕੁ ਬੱਠਲ ਜਿੰਨਾ ਕੁ ਆਪਾਂ ਪੰਜ ਛੇ ਮਹੀਨਿਆਂ ਦੇ ਕਟਰੂ ਨੂੰ ਚੱਕ ਕੇ ਹੱਥ ਦਾ ਰੁੱਗ ਨਹੀਂ ਛੱਡ ਦਿੰਦੇ, ਉਨੇ ਕੱਖ ਬਚੇ ਵੇ ਹੋਣ। ਅਤੇ ਜੇ ਨਾ ਬਚੇ ਹੋਣ ਬਸ ਇੱਕ ਰੁੱਗ ਕੱਖਾਂ ਦਾ ਪਾ ਲਓ, ਉਹ ਖੁਰਲੀ ਜਿਹਦੇ ਥੱਲੇ ਮਾੜਾ ਜਿਹਾ ਵਿਛਾ ਜੇ ਦਿਓ, ਖਲਿਆਰ ਜੇ ਦਿਓ, ਅਤੇ ਉਹਦੇ ਉੱਤੇ ਜਿਹੜਾ ਸਮਾਨ ਹੈ ਤਾਂ ਤੁਸੀਂ ਉਹਨੂੰ ਪਾ ਦੇਣਾ, ਠੀਕ ਹੈ ਜੀ।
ਅਤੇ ਬਾਕੀ ਦੂਜੀ ਗੱਲ, ਜੇ ਕਿਤੇ ਵੀ ਕੋਈ ਵਾਧ ਘਾਟ ਹੋਵੇ, ਜੇ ਕੋਈ ਵੀ ਵਾਧ ਘਾਟ ਹੋਵੇ, ਠੀਕ ਹੈ, ਅਤੇ ਤੁਸੀਂ ਉਹਨੂੰ ਕੀ ਕਰਨਾ ਹੈ ਵੀ ਥਣਾਂ ਦੇ ਵਿੱਚ ਕੋਈ ਦੁੱਧ ਦੀ ਪ੍ਰੋਬਲਮ ਆਉਂਦੀ ਹੈ, ਕੁਛ ਹੋਰ ਹੁੰਦਾ, ਕਾਫੀ ਹੋਮੋਪੈਥਿਕ ਦਵਾਈਆਂ ਵੀ ਹੈਗੀਆਂ ਜਿਨ੍ਹਾਂ ਦਾ ਬਹੁਤ ਸਿਰੇ ਦਾ ਰਿਜ਼ਲਟ ਹੈ, ਠੀਕ ਹੈ। ਤਾਂ ਬਾਕੀ ਜਿਵੇਂ ਬੀ ਫਾਈਵ ਦਾ ਇੱਕ ਟੀਕਾ ਆਉਂਦਾ, ਠੀਕ ਹੈ ਜੀ, ਬੀ ਫਾਈਵ ਕਹਿ ਦਿੰਦੇ ਉਹਨੂੰ, ਉਹ ਸਿਰਫ ਪੰਜ ਐਮ ਐਲ ਹੀ ਲੱਗਦਾ। ਉਹ ਤੁਸੀਂ ਪੰਜ ਐਮ ਐਲ ਜਿਵੇਂ ਹਫ਼ਤੇ ਦੇ ਵਿੱਚ ਇੱਕ ਤੁਸੀਂ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਲਾ ਸਕਦੇ ਹੋ। ਜਦੋਂ ਵੀਹ ਬਾਈ ਦਿਨ ਰਹਿ ਗਏ ਪਸ਼ੂ ਦੇ ਵਿੱਚ, ਉਦੋਂ ਤੁਸੀਂ ਉਹਨੂੰ ਇੱਕ ਲਾਇਆ ਕਰਨਾ। ਤਾਂ ਦੂਜੀ ਗੱਲ, ਜਿੱਦਾਂ ਬੈਰਵਿਕ ਦਾ ਪੁੜੀਆਂ ਆ ਜਾਂਦੀਆਂ, ਠੀਕ ਹੈ ਜੀ, ਅਤੇ ਉਹ ਵੀ ਮੈਂ ਤੁਹਾਨੂੰ ਦਿਖਾਈ ਦਿੰਦਾ। ਤਾਂ ਉਹ ਮੈਟਾ ਬਲੈਟ ਦੇ ਨਾਮ 'ਤੇ, ਮੈਟਾ ਬਲੈਟ ਮੈਕਸ ਦੇ ਨਾਂ 'ਤੇ, ਠੀਕ ਹੈ ਜੀ, ਉਹ ਆਉਣਗੀਆਂ, ਠੀਕ ਹੈ, ਇਹ ਤੁਸੀਂ ਨਾਂ ਯਾਦ ਰੱਖਿਓ। ਤਾਂ ਮੈਟਾ ਬਲੈਟ ਦੇ ਨਾਂ 'ਤੇ, ਤਾਂ ਉਹ ਤੁਸੀਂ ਕੀ ਕਰਨਾ, ਵੀਹ ਕੁ ਪੁੜੀਆਂ ਹੁੰਦੀਆਂ ਇੱਕ ਡੱਬੇ, ਯਕੀਨਨ ਤੁਸੀਂ ਇੱਕ ਡੱਬਾ ਜ਼ਰੂਰ ਉਚਾਰਿਆ ਕਰੋ, ਠੀਕ ਹੈ, ਉਹਦੇ ਵਿੱਚ ਵੀ ਜਿਹੜੀ ਤਾਕਤ ਆ ਬਣੀ ਰਹਿੰਦੀ ਹੈ, ਠੀਕ ਹੈ। ਇਹ ਤੁਸੀਂ ਸੂਣ ਤੱਕ ਹੀ ਜਾਣੀ ਕਿ ਤੇਲ ਦੇਈ ਜਾਣਾ, ਜਦੋਂ ਪਸ਼ੂ ਆਪੇ ਇੱਕ ਦੋ ਦਿਨ ਰਹਿ ਜਾਂਦੇ ਹੁੰਦੇ ਸੂਣ 'ਚ, ਉਦੋਂ ਛੱਡ ਜਾਂਦਾ ਹੁੰਦਾ, ਉਦੋਂ ਉਹ ਵੀ ਨਹੀਂ ਕਹਿਣਾ ਹੁੰਦਾ ਵੀ ਨਹੀਂ ਯਾਰ ਵੀ ਇਹ ਉਹ ਨਹੀਂ ਕਰਦੀ, ਠੀਕ ਹੈ, ਖਾਂਦੀ ਨਹੀਂ, ਵੀ ਆਪਾਂ ਇਹਨੂੰ ਧੱਕੇ ਨਾਲ ਖਵਾਉਣਾ ਨਹੀਂ, ਉਦੋਂ ਬੰਦ ਕਰ ਦਿਓ ਦੋ ਤਿੰਨ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਬੰਦ ਕਰੋ ਅਤੇ ਦੋ ਦਿਨ ਤਿੰਨ ਦਿਨ ਬਾਅਦ ਖੁਰਾਕ ਖਰੂਕ ਬੰਦ ਕਰਕੇ ਰੱਖੋ। ਇਹ ਜਿਹੜਾ ਹੈਗਾ ਜਿਹੜਾ ਫਾਰਮੂਲਾ, ਇਹ ਗੱਭਣ ਮੱਝਾਂ ਵਾਸਤੇ ਆ। ਜਿਹੜੀ ਗੱਭਣ ਮੱਝ ਨੂੰ ਜਿੰਨੀ ਤੁਸੀਂ ਪਹਿਲਾਂ ਵਧੀਆ ਤਿਆਰੀ ਕਰੋਗੇ, ਉਨੀ ਵਧੀਆ ਦੁੱਧ ਦੇਊਗੀ। ਇਹ ਵੀ ਦੇਖ ਲਿਆ ਜਦੋਂ ਜਿਵੇਂ ਹੁਣ ਵੱਡਾ ਫਾਰਮ ਹੁੰਦਾ ਆਪਣਾ, ਠੀਕ ਆ, ਹੌਲੀ ਹੌਲੀ ਪਸ਼ੂ ਜ਼ਿਆਦਾ ਸੂਣ ਲੱਗ ਜਾਂਦੇ ਆ, ਉਹਦੇ ਵਿੱਚ ਕਈ ਪਸ਼ੂ ਜ਼ਿਆਦਾ ਦੁੱਧ ਦੇਣ ਦੇ ਕਾਰਨ ਖਾਰ ਮੰਨ ਜਾਂਦੇ ਆ ਅਤੇ ਉਹ ਲਿੱਸਾ ਵੀ ਰਹਿ ਜਾਂਦਾ ਪਸ਼ੂ। ਜਿਹੜਾ ਪਸ਼ੂ ਲਿੱਸਾ ਰਹਿੰਦਾ ਤਾਂ ਪਸ਼ੂ ਜਿਹੜਾ ਰਾਜੀ ਰਹਿੰਦਾ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਜਿਹੜਾ ਜ਼ਿਆਦਾ ਪਸ਼ੂ ਤਿਆਰੀ ਆ ਉਹਦੀ, ਉਹਨੇ ਦੁੱਧ ਦੇਣਾ ਹੁੰਦਾ ਹੈ ਨਾ, ਦੇਖੋ ਆਪਾਂ ਨੂੰ ਦਸ ਬਾਰਾਂ ਮਹੀਨੇ ਜਿਹੜਾ ਜਾ ਕੇ, ਅਤੇ ਜਦੋਂ ਆਪਾਂ ਉਹਦੇ ਵਿੱਚ ਹੀ ਕਮੀ ਛੱਡਤੀ ਤਾਂ ਉਹਨੇ ਫਿਰ ਲੰਮਾ ਟਾਈਮ ਜਿਹੜਾ ਦੁੱਧ ਨਹੀਂ ਦੇ ਸਕਦਾ ਹੈ ਨਾ। ਕਹਿਣ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਚੱਲੀਏ, ਪਰ ਪਸ਼ੂ ਦੀ ਜਿੰਨੀ ਤਿਆਰੀ ਪਹਿਲਾਂ ਗੀ, ਠੀਕ ਹੈ, ਇਸ ਕਰਕੇ ਆ ਵੀ ਤਿਆਰੀ ਕਈ ਵਾਰੀ ਆਪਾਂ ਵੀ ਐਂਡ ਤੱਕ ਵੀ ਕਈ ਵਾਰੀ ਜਦੋਂ ਦੁੱਧ ਦੀ ਕੋਈ ਵਾਧ ਘਾਟ ਹੋ ਜਾਂਦੀ, ਆਪਾਂ ਕਹਿ ਦਿੰਦੇ ਚੱਲ ਯਾਰ ਦੁੱਧ ਚੰਗਾ ਦੇਈ ਜਾਂਦੇ, ਐਂਡ ਤੱਕ ਚੋਈ ਜਾਂਦੇ, ਪਰ ਯਕੀਨਨ ਜਿਹੜਾ ਪਸ਼ੂ ਨੂੰ ਡਰਾਈ ਕਰਨ ਦਾ ਟਾਈਮ ਹੈ ਵੀ ਤੁਸੀਂ ਤਿੰਨ ਕੁ ਮਹੀਨੇ ਪਹਿਲਾਂ ਵੀ ਜੇ ਤੁਸੀਂ ਡਰਾਈ ਕਰੋ, ਠੀਕ ਹੈ, ਅਤੇ ਉਹਨੂੰ ਪੰਦਰਾਂ ਕੁ ਦਿਨਾਂ ਦੇ ਵਿੱਚ ਤੁਸੀਂ ਡਰਾਈ ਕਰ ਲਓ, ਤਾਂ ਢਾਈ ਕੁ ਮਹੀਨੇ ਪਸ਼ੂ ਕੋਲੇ ਰੈਸਟ ਵਾਸਤੇ ਹੋਵੇ, ਤਾਂ ਪਸ਼ੂ ਜਾਣੀ ਕਿ ਵੀ ਰੈਸਟ ਵੀ ਕਰੇ ਅਤੇ ਖੁਰਾਕ ਵੀ ਖਾਵੇ, ਕਿਉਂਕਿ ਉਹਨੇ ਆਪਦਾ ਸਰੀਰ ਵੀ ਦੇਖਣਾ ਅਤੇ ਨਾਲ ਉਹਨੇ ਬੱਚੇ ਦਾ ਸਰੀਰ ਵੀ ਦੇਖਣਾ, ਠੀਕ ਹੈ ਜੀ। ਇਹ ਚੀਜ਼ਾਂ ਕਰਨੀਆਂ ਜ਼ਰੂਰੀ ਹੈ ਅਤੇ ਜਿੰਨਾ ਜ਼ਿਆਦਾ ਤੁਸੀਂ ਉਹ ਕਰੋਗੇ, ਥੋੜ੍ਹੀ ਜਿਹੀ ਲਾਈਟ ਭੱਜ ਗਈ ਸੀ, ਇੱਧਰਲਾ ਰਹਿ ਗਿਆ ਸੀ ਨਵਾਉਣ ਵਾਲਾ ਕੰਮ, ਪਾਣੀ ਪੂਣੀ ਪਿਆ ਅਤੇ ਉਦੋਂ ਬਾਅਦ ਫਿਰ ਜਾ ਕੇ ਪਸ਼ੂ ਨੇ ਮਤਲਬ ਜਿਹੜੀ ਪੂਰੀ ਤਿਆਰੀ ਦੇ ਵਿੱਚ ਜਾ ਕੇ ਉਹਨੇ ਦੁੱਧ ਆ ਜਿਹੜਾ ਤੁਹਾਨੂੰ ਤਾਂ ਵੱਧ ਹੀ ਦੇਊਗਾ ਉਹ। ਜੇ ਮਗਰਲੇ ਸਾਲ ਭਾਵੇਂ ਦੀ ਨੋਰਮਲ ਮੱਝ ਹੈ, ਜੇ ਕਿਸੇ ਦੀ ਬਾਰਾਂ ਕਿਲੋ ਵੀ ਦੁੱਧ ਦਿੰਦੀ ਹੈ, ਤਾਂ ਉਹ ਸਾਲ ਤੁਸੀਂ ਇਸ ਤਰ੍ਹਾਂ ਸਾਂਭ ਕੇ ਦੇਖਿਓ, ਉਹ ਗਾਹਾਂ ਨੂੰ ਤੇਰਾਂ ਕਿਲੋ ਦੁੱਧ ਦੇਊਗੀ ਆਟੋਮੈਟਿਕ ਹੀ। ਜੇ ਤੇਰਾਂ ਕਿਲੋ ਵੀ ਤੁਹਾਨੂੰ ਉਹਨੇ ਵੀ ਇੱਕ ਲੀਟਰ, ਕਿਉਂਕਿ ਵੱਧ ਜਿਹੜਾ ਦੇਣਾ ਉਹਨੇ ਹਮੇ ਐਂਡ ਤੱਕ ਹੀ ਵੱਧ ਦੇਣਾ, ਜਿੱਥੇ ਤੋਕੜ ਨੇ ਸੱਤ ਦੇਣਾ ਸੀ ਉੱਥੇ ਉਹ ਅੱਠ ਦੇਊਗੀ, ਠੀਕ ਹੈ। ਅਤੇ ਜਦੋਂ ਇੱਕ ਲੀਟਰ ਦੇ ਨਾਲ ਹੀ ਜੇ ਤੁਸੀਂ ਗਿਣ ਲਓਗੇ ਤਾਂ ਤੁਹਾਨੂੰ ਸਾਲ ਦੇ ਵਿੱਚ ਉਹਨੇ ਦੋ ਸੌ ਪੈਂਹਠ ਦਿਨ ਵੀ, ਦੋ ਸੌ ਦਿਨ ਹੀ ਮੰਨੋ, ਜੇ ਦੋ ਸੌ ਦਿਨ ਵੀ ਵੱਧ ਇੱਕ ਇੱਕ ਲੀਟਰ ਦੁੱਧ ਦਿੱਤਾ ਤਾਂ ਫਿਰ ਵੀ ਉਹਦਾ ਕਿੰਨਾ ਹੋ ਗਿਆ? ਦੋ ਕੁਆਂਟਲ ਦੁੱਧ ਹੋ ਗਿਆ। ਦੋ ਕੁਆਂਟਲ ਦੁੱਧ ਦੀ ਔਸਤ ਮੈਂਸ ਦੀ ਆਪਾਂ ਸੱਠ ਪੈਂਹਠ ਰੁਪਈਏ ਲਾਉਣੇ, ਆਪਾਂ ਸੱਠ ਰੁਪਈਏ ਲਾ ਲਓ, ਫਿਰ ਵੀ ਉਹਦਾ ਬਾਰਾਂ ਹਜ਼ਾਰ ਰੁਪਈਆ ਹੋ ਗਿਆ। ਅਤੇ ਪਰ ਯਕੀਨ ਤੁਸੀਂ ਮੰਨਿਓ, ਤੁਸੀਂ ਬਾਰਾਂ ਹਜ਼ਾਰ ਤੁਹਾਡੀ ਮੱਝ ਨੇ ਖਾਣਾ ਨਹੀਂ। ਅਤੇ ਜੇ ਉਹੀ ਤੁਸੀਂ ਪਹਿਲਾਂ ਬਾਰਾਂ ਹਜ਼ਾਰ ਰੁਪਈਆ ਖਵਾਵੋਗੇ, ਉਹਨੇ ਆਪਦੀ ਖੁਰਾਕ ਦਾ ਐਕਸਟਰਾ ਪੈਸਾ ਤਾਂ ਤੁਹਾਨੂੰ ਦੇ ਹੀ ਦੇਣਾ ਇੱਕ ਲੀਟਰ ਦਾ, ਠੀਕ ਆ, ਉਹਨੇ ਐਕਸਟਰਾ ਦਾ ਪੈਸੇ ਦੇਣੇ ਆ, ਪਰ ਉਹ ਦੁੱਧ ਵੀ ਲੰਮਾ ਟਾਈਮ ਦੇਊਗੀ। ਜਿੱਥੇ ਉਹ ਮੰਨ ਲਓ ਵੀ ਆਮ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇਹ ਤਾਂ ਛੇਤੀ ਭੱਜ ਗਈ, ਠੀਕ ਆ, ਉਹ ਤੁਹਾਨੂੰ ਇੱਕ ਮਹੀਨਾ ਜ਼ਿਆਦਾ ਦੁੱਧ ਦੇਊਗੀ। ਉਹ ਵੀ ਤੁਸੀਂ ਨੋਟ ਕਰਕੇ ਦੇਖ ਲਿਓ ਵੀ ਜਿਹੜਾ ਪਤਾ ਗਾ ਵੀ ਯਾਰ ਇਹਨੇ ਤਾਂ ਗੱਭਣ ਹੋ ਕੇ ਯਾਰ ਛੇਵੇਂ ਮਹੀਨੇ ਭੱਜਣ ਦੀ ਕੋਸ਼ਿਸ਼ ਕਰਦੀ ਸੀ, ਛੇ ਮਹੀਨਿਆਂ ਬਾਅਦ ਉਹ ਭੱਜ ਗਈ, ਸੱਤ ਮਹੀਨਿਆਂ ਬਾਅਦ ਉਹ ਭੱਜ ਗਈ, ਤਾਂ ਉਹ ਤੁਸੀਂ ਦੇਖੋਗੇ ਵੀ ਉਹ ਇੱਕ ਮਹੀਨਾ ਹੋਰ ਜ਼ਿਆਦਾ, ਜੇ ਛੇ ਮਹੀਨਿਆਂ ਬਾਅਦ ਉਹ ਭੱਜਦੇ, ਸੱਤ ਮਹੀਨਿਆਂ ਤੋਂ ਹਟੂਗੀ, ਸੱਤ ਮਹੀਨਿਆਂ ਤੋਂ ਹਟੀ, ਅੱਠ ਮਹੀਨਿਆਂ ਤੋਂ ਹਟੂਗੀ। ਅਤੇ ਜਿਹੜੀ ਮਤਲਬ ਐਂ ਹੁੰਦਾ ਜਮਾਂ ਐਂਡ ਤੱਕ ਹੁੰਦਾ ਵੀ ਯਾਰ ਇਹ ਤਾਂ ਦੋ ਚਾਰ ਲੀਟਰ 'ਤੇ ਸਾਨੂੰ ਛੱਡਣੀ ਪੈਂਦੀ ਹੈ, ਤਾਂ ਉਹ ਘੱਟੋ ਘੱਟ ਜਿੱਥੇ ਦੋ ਚਾਰ 'ਤੇ ਛੱਡਦੇ ਉੱਥੇ ਪੰਜ ਛੇ ਲੀਟਰ 'ਤੇ ਛੱਡਣੀ ਪਊਗੀ, ਠੀਕ ਹੈ। ਉਹਨੇ ਆਪਦਾ ਜਿੰਨਾ ਕੁ ਸਰੀਰ ਸਾਂਭਾਂਗੇ ਅਤੇ ਉਨਾ ਕੁ ਜ਼ਿਆਦਾ ਜਿਹੜਾ ਦੁੱਧ ਦੇਣੀ ਦੇਣਾ। ਅਤੇ ਬਾਕੀ ਪਸ਼ੂ ਦੀ ਤਿਆਰੀ ਤਾਂ ਜ਼ਰੂਰੀ ਆ, ਜੇ ਜ਼ਿਆਦਾ ਤਿਆਰੀ ਹੋਊ ਤਾਂ ਫੇਰ ਹੀ ਗੱਲਬਾਤ ਬਣੂਗੀ। ਤਾਂ ਹੋਰ ਸੁਣਾਓ, ਹੋਰ ਸਭ ਠੀਕ ਹੈ ਜੀ? ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਲਾਇਕ ਵੀ ਵੱਧ ਤੋਂ ਵੱਧ ਕਰਿਆ ਕਰੋ ਲਾਜ਼ਮੀ।